ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੋਹ ਦਾ ਮਹੀਨਾ ਸਾਡੇ ਲਈ, ਸਿੱਖਾਂ ਲਈ ਬਹੁਤ ਖਾਸ। ਖਾਸ ਕਿਉਂ? ਸਾਡੇ ਗੁਰੂਆਂ ਦੀ ਸ਼ਹਾਦਤਾਂ ਹੋਈਆਂ ਪੋਹ ਦੇ ਮਹੀਨੇ 'ਚ, ਤੇ ਪੋਹ ਦੇ ਮਹੀਨੇ ਸਾਡੇ ਪੰਜ ਸਾਹਿਬਜ਼ਾਦੇ ਸ਼ਹੀਦ ਕੀਤੇ ਗਏ। ਪੰਜ ਕਿਵੇਂ? ਦੋ ਜੰਗ 'ਚ ਸ਼ਹੀਦ ਹੋਏ, ਦੋ ਨੀਹਾਂ ਚਿਣਵਾ ਦਿੱਤੇ ਗਏ, ਤੇ ਜਿਹੜਾ ਪੰਜਵਾਂ ਸਾਹਿਬਜ਼ਾਦਾ ਸੀ, ਉਹਨੂੰ ਕੋਹਲੂ ਦੇ ਵਿੱਚ ਸ਼ਹੀਦ ਕੀਤਾ ਗਿਆ, ਕੋਹਲੂ 'ਚ ਪਾ ਕੇ। ਤੇ ਇਸ ਕਰਕੇ ਪੋਹ ਦਾ ਮਹੀਨਾ ਸਾਡੇ ਲਈ ਬਹੁਤ ਜ਼ਿਆਦਾ ਖਾਸ। ਤੇ ਅੱਛਾ, ਅੱਜ ਜਿਹੜੇ ਪੰਜਾਬ ਵਾਸਤੇ, ਮਾਨਵਤਾ ਵਾਸਤੇ, ਧਰਮ ਵਾਸਤੇ ਸ਼ਹੀਦ ਹੋਏ ਸਾਡੇ ਸਾਹਿਬਜ਼ਾਦੇ, ਸਾਡੇ ਗੁਰੂ ਸ਼ਹੀਦ ਹੋਏ, ਤੇ ਉਹ ਅੱਜ ਦੇ ਟਾਈਮ 'ਚ 2026, ਅੱਜ ਤੋਂ ਮਤਲਬ ਕਿ ਕਿੰਨਾ ਡਿਫਰੈਂਸ ਆ ਗਿਆ, 300, 350, 400 ਸਾਲਾਂ ਦਾ ਜਾਂ 250 ਸਾਲਾਂ ਦਾ, ਕੋਈ ਵੀ ਹੈ। ਅਸੀਂ ਕਿੱਥੇ ਪਹੁੰਚ ਗਏ ਹਾਂ? ਅਸੀਂ ਪਹੁੰਚ ਗਏ ਹਾਂ ਕਿ ਅੱਜ ਦੀ ਡੇਟ ਅਸੀਂ ਪਿੰਡਾਂ ਚੋਂ, ਸ਼ਹਿਰਾਂ ਚੋਂ 9-10 ਵਜੇ, 9:30, 10 ਵਜੇ ਤੋਂ ਬਾਅਦ ਘਰਾਂ ਚੋਂ ਨਿਕਲ ਨਹੀਂ ਸਕਦੇ, ਸਾਡੀ ਲੁੱਟਮਾਰ ਹੋ ਜਾਏਗੀ। ਅਸੀਂ ਪੰਜਾਬ 'ਚ ਸੱਚ ਨਹੀਂ ਬੋਲ ਸਕਦੇ। ਸੱਚ ਬੋਲੋਗੇ ਤੇ ਪੂਰਾ ਪੰਜਾਬ, ਪੂਰੀ ਪੰਜਾਬ ਦੀ ਪਬਲਿਕ ਤੁਹਾਡੇ ਖਿਲਾਫ ਹੋ ਜਾਏਗੀ। ਹੋਰ ਜਦੋਂ ਤੁਸੀਂ ਸੱਚ ਬੋਲਦੇ ਬੋਲਦੇ ਤੁਸੀਂ ਦੁਨੀਆ ਤੋਂ ਚਲੇ ਜਾਓਗੇ ਜਾਂ ਤੁਹਾਡੇ ਨਾਲ ਕੋਈ ਵਾਰਦਾਤ ਹੋ ਜਾਏਗੀ, ਤੁਸੀਂ ਚਲੇ ਜਾਓਗੇ, ਉਸ ਤੋਂ ਬਾਅਦ ਤੁਹਾਡੀਆਂ ਫੋਟੋਆਂ ਹਰ ਪਿੰਡ ਦੇ ਹਰ ਬਾਈਕ 'ਚ, ਬਾਈਕ ਦੇ ਉੱਤੇ, ਗੱਡੀ ਦੇ ਉੱਤੇ ਤੁਹਾਡੀ ਲੱਗੀ ਮਿਲੇਗੀ, ਉਸ ਬੰਦੇ ਦੀ ਜਿਹੜਾ ਸੱਚ ਬੋਲਦਾ ਸੀ, ਜੋ ਦੁਨੀਆ ਚਲ ਜਾਂਦਾ ਵਾ ਉਹ। ਅੱਜ ਅਸੀਂ ਇੱਥੇ ਪਹੁੰਚੇ ਹਾਂ। ਤੇ ਜਦੋਂ ਤੱਕ ਉਹ ਜਿੰਦਾ ਰਹਿੰਦਾ ਵਾ, ਉਹਦੀਆਂ ਗੱਲਾਂ ਸੁਣ ਕੇ ਕਮੈਂਟ ਗਲਤ ਵੀ ਕੀਤੇ ਜਾਂਦੇ ਆ, ਉਹਨੂੰ ਬੁਰਾ ਵੀ ਬੋਲਿਆ ਜਾਂਦਾ, ਉਹਨੂੰ ਸਭ ਕੁਝ ਕੀਤਾ ਜਾਂਦਾ ਵਾ। ਤੇ ਜਦੋਂ ਉਹ ਚਲ ਜਾਂਦਾ ਵਾ, ਫਿਰ ਉਹਦੇ ਪੋਸਟਰ ਲਾਏ ਜਾਂਦੇ ਆ ਕਿ ਅਸੀਂ ਇਹਦੇ ਨਾਲ ਹੀ, ਅਸੀਂ ਤੇ ਬਈ ਇਹਨੂੰ ਫੋਲੋ ਕਰਦੇ ਸੀ, ਫਲਾਣਾ ਇਹ ਹੈ। ਇਸ ਤਰ੍ਹਾਂ ਬਹੁਤ ਸਾਰੀ ਗੱਲਾਂ ਹੋਈਆਂ, ਤੁਸੀਂ ਵੇਖ ਵੀ ਸਕਦੇ ਹੋ। ਠੀਕ ਹੈ ਜੀ। ਤੇ ਅੱਜ ਦੀ ਡੇਟ ਅਸੀਂ ਉੱਥੇ ਆ ਕੇ ਖੜੇ ਹੋ ਗਏ ਕਿ ਸਾਡੇ ਕੋਲ ਅੱਜ ਦੀ ਡੇਟ 'ਚ ਕੋਈ ਲੀਡਰ ਨਹੀਂ ਹੈਗਾ, ਸਾਡੇ ਸਿੱਖਾਂ ਕੋਲ ਕੋਈ ਲੀਡਰ ਨਹੀਂ। ਸਾਡਾ ਰਾਜ ਇੰਨਾ ਖਾਸ ਰਿਹਾ, ਮੁਗਲ ਆਏ, ਉਹਨਾਂ ਨੇ ਆਪਣਾ ਰਾਜ ਕੀਤਾ, ਉਹਨਾਂ ਨੇ ਮੰਦਿਰ ਤੋੜ ਕੇ ਮਸਜਿਦਾਂ ਬਣਾਈਆਂ, ਧਰਮ ਪਰਿਵਰਤਨ ਕੀਤੇ। ਉਸ ਤੋਂ ਬਾਅਦ ਖਾਲਸਾ ਰਾਜ ਆਇਆ। ਜਦੋਂ ਖਾਲਸਾ ਰਾਜ ਆਇਆ ਤੇ ਖਾਲਸਾ ਰਾਜ 'ਚ ਮਸਜਿਦਾਂ ਵੀ ਬਣਾਈਆਂ ਗਈਆਂ, ਮੰਦਿਰ ਵੀ ਬਣਾਏ ਗਏ ਤੇ ਗੁਰਦੁਆਰੇ ਵੀ ਬਣਾਏ ਗਏ। ਤਿੰਨਾਂ ਨੂੰ ਬਰਾਬਰ ਦਾ ਇੱਜ਼ਤ ਮਾਨ ਦਿੱਤਾ ਗਿਆ, ਪੈਸਾ ਵੀ ਦਿੱਤਾ ਗਿਆ। ਤੇ ਖਾਲਸਾ ਰਾਜ 'ਚ, ਖਾਲਸਾ ਫੌਜ 'ਚ ਸਿੱਖਾਂ ਤੋਂ ਜ਼ਿਆਦਾ ਦੂਜੇ ਧਰਮਾਂ ਦੇ ਲੋਕਾਂ ਨੂੰ ਰੱਖਿਆ ਗਿਆ, ਜੋ ਯੋਗ ਸੀ ਉਸ ਜੌਬ ਦੇ, ਉਸ ਨੌਕਰੀ ਦੇ ਯੋਗ ਸੀ। ਔਰ ਅੱਜ ਦੀ ਡੇਟ 'ਚ ਅਸੀਂ ਸਾਰੇ ਚਾਹੁੰਦੇ ਹਾਂ ਕਿ ਰੰਗਲਾ ਪੰਜਾਬ ਬਣ ਜੇ, ਜਦੋਂ ਅਸੀਂ ਸਾਰੇ ਛੁੱਟੀਆਂ ਮਨਾਉਣ ਪੰਜਾਬ ਆਈਏ ਤੇ ਉਹ ਇੱਕ ਰੰਗਲਾ ਪੰਜਾਬ ਹੋਵੇ, ਪਰ ਅਸੀਂ ਉਹ 'ਚ ਰਹਿਣਾ ਨਹੀਂ ਚਾਹੁੰਦੇ। ਅੱਜ ਦੀ ਸੱਚਾਈ ਇਹ ਹੈ, ਕਿਸੇ ਵੀ ਤਰੀਕੇ ਨਾਲ, ਕਿਸੇ ਵੀ ਤਰੀਕੇ ਨਾਲ ਕੁਝ ਵੀ ਕਰਕੇ ਪੰਜਾਬ ਛੱਡਣਾ ਹੈ ਔਰ ਅਸੀਂ ਬਾਹਰ ਜਾਣਾ ਹੈ, ਅਸੀਂ ਇੱਥੇ ਨਹੀਂ ਆਉਣਾ। ਜੇ ਆਣਾ ਵੀ ਹੈ, ਘੁੰਮਣ ਫਿਰਨ ਆਣਾ ਹੈ, ਔਰ ਹਾਂ, ਜਦੋਂ ਅਸੀਂ ਘੁੰਮਣ ਫਿਰਨ ਆਈਏ ਤੇ ਉਦੋਂ ਸਾਨੂੰ ਰੰਗਲਾ ਪੰਜਾਬ ਚਾਹੀਦਾ ਹੈ।
ਔਰ ਅੱਜ ਦੀ ਡੇਟ 'ਚ ਪਿੰਡ ਬਿਲਕੁਲ ਖਤਮ ਹੋਣ ਦੀ ਕਗਾਰ ਤੇ, ਕਿਉਂਕਿ ਪਿੰਡ ਇੱਕ ਬਹੁਤ ਵੱਡੀ ਤਾਕਤ ਹੁੰਦੀ ਸੀ, ਬਹੁਤ ਜ਼ਿਆਦਾ। ਪਿੰਡ ਇੰਨੀ ਵੱਡੀ ਤਾਕਤ ਸੀ ਕਿ ਕਿਸੇ ਬੰਦੇ 'ਚ, ਭਾਵੇਂ ਉਹ, ਮੈਂ ਕਹਿੰਦਾ, ਆਰਮੀ ਵੀ ਲੈ ਕੇ ਪਿੰਡ ਦੇ ਬਾਹਰ ਖੜਾ ਹੋਵੇ, ਉਹਦੀ ਹਿੰਮਤ ਨਹੀਂ ਸੀ ਕਿ ਉਹ ਪਿੰਡ ਦੇ ਕਿਸੇ ਬੰਦੇ ਨਾਲ ਪਿੰਡ 'ਚ ਜਾ ਕੇ ਨਾਜਾਇਜ਼ ਕਰ ਦੇ। ਉਹਨੂੰ ਪਤਾ ਸੀ ਕਿ ਇਹ ਮਰ ਜਾਏਂਗੇ, ਪਰ ਇੱਕ ਦੂਜੇ ਦਾ ਸਾਥ ਨਹੀਂ ਛੱਡेंगे। ਪਰ ਅੱਜ ਦੀ ਡੇਟ 'ਚ ਉਹ ਪਿੰਡ ਖਤਮ ਹੋ ਗਏ। ਪਿੰਡ ਖਤਮ ਹੋਣ ਦੇ ਨਾਲ ਪਿੰਡਾਂ 'ਚ ਹੁਣ ਚੋਰੀਆਂ ਵਧ ਗਈਆਂ। ਕਿਉਂ? ਕਿਉਂਕਿ ਅਗਰ ਕਿਸੇ ਦੇ ਨਾਲ ਗਲਤ ਹੋ ਰਿਹਾ ਹੈ ਤੇ ਦੂਜਾ ਬੰਦਾ ਹੱਸ ਰਿਹਾ ਹੈ, ਪਿੰਡ 'ਚ ਹੀ ਰਹਿ ਕੇ ਹੱਸ ਰਿਹਾ, ਆਪਣੇ ਗੁਆਂਢੀ ਨਾਲ ਗਲਤ ਹੋ ਰਿਹਾ ਜਾਂ ਉਹਦੇ ਨਾਲ ਮੰਦਭਾਗੀ ਘਟਨਾ ਹੋ ਰਹੀ ਹੈ ਤਾਂ ਉਹਨੂੰ ਦੇਖ ਕੇ ਹੱਸ ਰਿਹਾ ਜਾਂ ਮੂੰਹ ਮੋੜ ਰਿਹਾ। ਅੱਜ ਦੀ ਡੇਟ 'ਚ ਅਸੀਂ ਇੱਥੇ ਪਹੁੰਚ ਗਏ ਹਾਂ। ਸਾਡੀ ਸ਼ੁਰੂਆਤ ਕਿੱਥੋਂ ਹੋਈ ਸੀ? ਸ਼ਹਾਦਤਾਂ ਤੋਂ ਸਾਡੀ ਸ਼ੁਰੂਆਤ ਹੋਈ ਸੀ ਔਰ ਅਸੀਂ ਅੱਜ ਕਿੱਥੇ ਪਹੁੰਚ